ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਦੇ ਦਰੋਂ ਘਰੋਂ ਨਿਵਾਜੇ ਕਵੀ, ਕਵੀ ਰਾਜ ਭਾਈ ਧੰਨਾ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨਾਂ ਦੇ ਮੁੱਖ ਸੇਵਾਦਾਰ, ਸਨਮਾਨਯੋਗ, ਸਤਿਕਾਰਯੋਗ ਸੰਤ ਮਹਾਂਪੁਰਖ ਬਾਬਾ ਜੀ ਬਾਬਾ ਸਤਨਾਮ ਸਿੰਘ ਜੀ ਦੀ ਰਹਿਨੁਮਾਈ ਹੇਠ ਸਮੂਹ ਜਥੇਬੰਦੀ ਅੱਜ ਜੋ ਆਪ ਲਾਈਵ ਦੇਖ ਰਹੇ ਹੋ, ਗੁਰਦੁਆਰਾ ਸਾਹਿਬ ਦਾ ਸਥਾਨ ਦੇ ਦਰਸ਼ਨ ਕਰ ਰਹੇ ਹੋ। ਇਹ ਇਤਿਹਾਸਿਕ ਨਗਰ ਭੱਠੇ ਵਿੰਡਪੁਰ, ਗੁਰਦੁਆਰਾ ਡੇਰਾ ਸਾਹਿਬ ਲੁਹਾਰ ਤਰਨਤਾਰਨ, ਇਸ ਸਥਾਨ ਤੇ ਜਥੇਦਾਰ ਬਾਬਾ ਦਿਲਬਾਗ ਸਿੰਘ ਜੀ ਦੇ ਨਾਲ ਸਮੂਹ ਜਥੇਬੰਦੀ ਦੇ ਸਿੰਘ, ਨੌਜਵਾਨ ਵੀਰ ਸਾਰੇ ਅੱਜ ਫੇਰ ਦੁਬਾਰ ਤੋਂ, ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੈ ਕਿ ਗੁਰੂ ਅਰਜਨ ਦੇਵ ਜੀ ਦੇ ਪਵਿੱਤਰ ਸਥਾਨ ਸ੍ਰੀ ਦਰਬਾਰ ਸਾਹਿਬ ਵਿਖੇ ਆਪਾਂ ਸਰੋਵਰ ਦੀ ਸੇਵਾ ਕਰਨ ਵਾਸਤੇ ਹਰ ਮਹੀਨੇ ਜਾਂਦੇ ਹਾਂ, ਮੱਸਿਆ ਤੋਂ 2 ਦਿਨ ਪਹਿਲਾਂ। ਇਸੇ ਤਰ੍ਹਾਂ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪਿਤਾ ਪੁਰਖੀ ਅਸਥਾਨ, ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, ਜਿਸ ਨੂੰ ਹੁਣ ਡੇਰਾ ਸਾਹਿਬ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਡੇਰਾ ਸਾਹਿਬ ਲੁਹਾਰ ਤਰਨਤਾਰਨ। ਪਹਿਲੋਂ ਜੇਕਰ ਆਪਾਂ ਇਤਿਹਾਸ ਦੀ ਗੱਲ ਕਰੀਏ ਤਾਂ ਇਸ ਨਗਰ ਨੂੰ ਭੱਠੇ ਵਿੰਡਪੁਰ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਸਾਧ ਸੰਗਤ ਜੀ, ਇਤਿਹਾਸ ਦੇ ਵਿੱਚ ਭੱਠੇ ਵਿੰਡਪੁਰ ਨਾਮ ਕਹੰਤੇ, ਖੱਤਰੀ ਬੇਦੀ ਬਰਿੰਦ ਬਸੰਤੇ। ਇਸ ਨਗਰ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਜੀ ਦੇ ਪਿਤਾ ਮਹਿਤਾ ਕਲਿਆਣ ਦਾਸ ਜੀ, ਮਹਿਤਾ ਕਾਲੂ ਜੀ ਦਾ ਜਨਮ ਹੋਇਆ। ਗੁਰੂ ਨਾਨਕ ਦੇਵ ਜੀ ਦੇ ਦਾਦਾ ਸ਼ਿਵ ਰਾਮ ਜੀ ਤੇ ਉਹਨਾਂ ਦੇ ਪੜਦਾਦਾ ਰਾਮ ਨਾਰਾਇਣ ਜੀ ਇੱਥੇ ਖੇਤੀਬਾੜੀ ਕਰਿਆ ਕਰਦੇ ਸਨ। ਸੋ ਇਸ ਸਥਾਨ ਤੇ ਅੱਜ ਗੁਰਦੁਆਰਾ ਜਥੇਬੰਦੀ ਵੱਲੋਂ ਸਰੋਵਰ ਦੀ ਸੇਵਾ ਕਰਨ ਵਾਸਤੇ ਬਾਬਾ ਦਿਲਬਾਗ ਸਿੰਘ ਜੀ ਸਮੂਹ ਸੇਵਾਦਾਰਾਂ ਦੇ ਨਾਲ ਪਹੁੰਚੇ ਨੇ। ਆਪ ਲਾਈਵ ਦੇਖ ਹੀ ਰਹੇ ਹੋ। ਜਿਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਮਹਾਨ ਕਿਰਪਾ ਹੋਈ, ਉਸ ਸਥਾਨ ਤਰਨਤਾਰਨ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚ ਕੇ ਸਮੂਹ ਸੇਵਾਦਾਰ ਵੀਰ ਸੇਵਾ ਕਰਿਆ ਕਰਦੇ ਨੇ। ਇਸੇ ਤਰ੍ਹਾਂ ਅੱਜ ਫਿਰ ਮਹਾਂਪੁਰਖਾਂ ਵੱਲੋਂ ਉਪਰਾਲਾ ਕੀਤਾ ਗਿਆ। ਸਾਧ ਸੰਗਤ ਜੀ, ਇਸ ਸਥਾਨ ਤੇ ਪਹੁੰਚ ਕੇ ਸਾਰੇ ਵੀਰ ਸਰੋਵਰ ਦੀ ਤੇ ਪਰਿਕਰਮਾ ਦੀ ਸੇਵਾ ਕਰ ਰਹੇ ਨੇ। ਆਪ ਜੀ ਨੂੰ ਦੱਸ ਦਈਏ ਕਿ ਮਹਿਤਾ ਕਾਲੂ ਜੀ ਦਾ ਜਨਮ ਇਸ ਸਥਾਨ ਤੇ ਹੋਇਆ। ਇੱਥੋਂ ਹੀ ਪੜ੍ਹੇ ਲਿਖੇ ਹੋਣ ਕਰਕੇ ਪਟਵਾਰੀ ਦੀ ਨੌਕਰੀ ਕਰਦੇ ਹੋਏ ਬਾਬਾ ਮਹਿਤਾ ਕਾਲੂ ਜੀ ਰਾਏ ਬੁਲਾਰ ਦੇ ਪ੍ਰੇਮ ਕਰਕੇ ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ, ਜਿਸ ਨੂੰ ਹੁਣ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਉੱਥੇ ਪਹੁੰਚ ਗਏ। ਉੱਥੇ ਮਾਤਾ ਤ੍ਰਿਪਤਾ ਜੀ ਦੀ ਕੁੱਖੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਅਵਤਾਰ ਹੋਇਆ, ਜਿਸ ਨੂੰ ਅੱਜ ਆਪਾਂ ਨਨਕਾਣਾ ਸਾਹਿਬ ਦੇ ਨਾਂ ਨਾਲ ਜਾਣਦੇ ਹਾਂ। ਸਾਧ ਸੰਗਤ ਜੀ, ਆ ਵੇਖ ਰਹੇ ਹੋ ਕਿ ਜਾਲੇ ਦੀ ਸੇਵਾ ਸਿੰਘ ਕਰ ਰਹੇ ਨੇ, ਨਾਲ ਦੀ ਨਾਲ ਇਸ ਜਾਲੇ ਨੂੰ ਇਕੱਠਾ ਕਰਦੇ ਨੇ ਵੀਰ। ਅੱਗੇ ਵੀ ਆਪ ਜੀ ਨੂੰ ਦਰਸ਼ਨ ਕਰਾਉਂਦੇ ਆ ਕਿ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਵਾਨ ਅਵਸਥਾ ਵਿੱਚ ਸੁਲਤਾਨਪੁਰ ਲੋਧੀ ਨੂੰ ਜਾਂਦੇ ਹੋਏ ਇਸ ਸਥਾਨ ਤੇ ਪਹੁੰਚੇ ਸਨ ਤੇ ਉਹਨਾਂ ਦੇ ਜੋ ਦਾਦਾ ਜੀ ਤੇ ਪੜਦਾਦਾ ਜੀ ਦੇ ਜੋ ਇੱਥੇ ਪਰਿਵਾਰ ਮੌਜੂਦ ਸਨ, ਉਹਨਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਵਿਰੋਧ ਕੀਤਾ ਕਿ ਇਹ ਮਹਿਤਾ ਕਾਲੂ ਜੀ ਦਾ ਪੁੱਤਰ ਪਤਾ ਨਹੀਂ ਇਹ ਕੋਈ ਜ਼ਮੀਨ ਜਾਇਦਾਦ ਵਾਸਤੇ ਨਾ ਇੱਥੇ ਪਹੁੰਚਿਆ ਹੋਵੇ। ਉਹਨਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਵਿਰੋਧ ਕਰਨਾ ਸ਼ੁਰੂ ਕਰਤਾ। ਬਾਅਦ ਵਿੱਚ ਜਿਸ ਤਰ੍ਹਾਂ ਇਤਿਹਾਸ ਅਨੁਸਾਰ ਜਾਣਦੇ ਹਾਂ ਕਿ ਉਹਨਾਂ ਇਹ ਗੱਲ ਕਹੀ ਕਿ ਤੁਸੀਂ ਇਸ ਗੱਲ ਦਾ ਮਾਣ ਨਾ ਕਰੋ ਕਿ ਤੁਸੀਂ ਇਸ ਜਗ੍ਹਾ ਤੇ ਰਹਿ ਰਹੇ ਹੋ। ਕਿ ਬਾਅਦ 'ਚੋਂ ਉਹਨਾਂ ਜਿਸ ਤਰ੍ਹਾਂ ਵੀ ਆਪ ਜੀ ਇਤਿਹਾਸ ਤੋਂ ਜਾਣੂ ਹੀ ਹੋ ਕਿ ਫਿਰ ਜੋ ਵੀ ਉਹਨਾਂ ਦੇ ਬਚਨ ਬਿਲਾਸ ਹੋਏ ਆਪਸੀ, ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਇਹੀ ਬਚਨ ਕੀਤਾ ਅਖੀਰ ਤੇ ਕਿ ਤੁਸੀਂ ਵੀ ਭੱਠੇਵਿੰਡਪੁਰ ਇੱਥੋਂ ਸਮਾਂ ਪੈਣ ਤੇ ਛੱਡ ਜਾਓਗੇ ਤੇ ਸਾਡੀ ਜੋਤ ਸਦਾ ਹੀ ਇੱਥੇ ਕਾਇਮ ਰਹੇਗੀ। ਸੋ ਪਾਤਸ਼ਾਹ ਜੀ ਦੇ ਬਚਨ ਅਟਲ ਹੋਏ, ਸਮਾਂ ਪੈਣ ਤੇ ਇਹ ਬਚਨ ਸੱਚ ਹੋਇਆ। ਸਾਧ ਸੰਗਤ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੱਕ ਤਕਰੀਬਨ ਇਹ ਪਿੰਡ ਥੇਹ ਹੋ ਚੁੱਕਿਆ ਸੀ। ਜਿਸ ਤਰ੍ਹਾਂ ਆਪਾਂ ਇੱਥੋਂ ਇਤਿਹਾਸ ਦੇ ਵਿਚਾਰ ਸੁਣਦੇ ਹਾਂ ਕਿ ਜਦੋਂ ਛੇਵੇਂ ਪਾਤਸ਼ਾਹ ਜੀ ਇੱਥੇ ਆਏ ਤੇ ਉਦੋਂ ਤਕਰੀਬਨ ਤਕਰੀਬਨ ਇਹ ਪਿੰਡ ਥੇਹ ਹੋ ਚੁੱਕਾ ਸੀ। ਤੇ ਜਦੋਂ ਪਾਤਸ਼ਾਹ ਜੀ ਚੋਹਲਾ ਸਾਹਿਬ ਦੇ ਅਸਥਾਨ ਤੋਂ ਚੋਹਲਾ ਸਾਹਿਬ ਨਗਰ ਨੂੰ ਤਾਰਦੇ ਹੋਏ ਇਸ ਅਸਥਾਨ ਤੇ ਪਹੁੰਚੇ ਭੱਠੇਵਿੰਡਪੁਰ, ਜਿਹਨੂੰ ਅਸੀਂ ਹੁਣ ਡੇਰਾ ਸਾਹਿਬ ਦੇ ਨਾਮ ਨਾਲ ਜਾਣਦੇ ਹਾਂ।
ਇੱਥੇ 300 ਕਦਮ ਪਿੱਛੇ ਪਾਤਸ਼ਾਹ ਜੀ ਨੇ ਆਪਣਾ ਘੋੜਾ ਡੱਕਿਆ ਤੇ ਘੋੜਾ ਡੱਕ ਕੇ ਇਸ ਸਥਾਨ ਨੂੰ ਨਮਸਕਾਰ ਕੀਤੀ। ਤੇ ਨਾਲ ਦੇ ਸਿੰਘਾਂ ਨੇ ਇਹ ਬੇਨਤੀ ਕੀਤੀ, ਪਾਤਸ਼ਾਹ ਜੀ, ਆਪ ਜੀ ਦਾ ਹੁਕਮ ਹੈ ਕਿ ਮੜ੍ਹੀ ਮਸਾਨ ਨੂੰ ਆਵਾ ਪੂਜਣਾ ਨਹੀਂ, ਕਿ ਤੁਸੀਂ ਇੱਕ ਥੇਹ ਨੂੰ ਮੱਥਾ ਟੇਕ ਰਹੇ ਹੋ। ਤੇ ਫਿਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਨੇ ਬਚਨ ਕਰਨਾ ਕੀਤੇ ਕਿ ਇਹ ਆਪਣੇ ਪਹਿਲੇ ਪਾਤਸ਼ਾਹ ਸਿੱਖ ਧਰਮ ਦੇ ਮੋਢੀ ਜਾਹਰ ਪੀਰ ਜਗਤ ਗੁਰੂ ਬਾਬਾ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪਿਤਾ ਪੁਰਖੀ ਅਸਥਾਨ ਹੈ। ਤੇ ਉਹਨਾਂ ਦੇ ਜੋ ਬਚਨ ਬਿਲਾਸ ਹੋਏ ਸੀ ਕਿ ਪੱਠੇ ਵਿੰਡਪੁਰ, ਇਹ ਸਥਾਨ ਤੁਸੀਂ ਸਮਾਂ ਪੈਣ ਤੇ ਛੱਡ ਜਾਓਗੇ, ਉਹ ਉਹਨਾਂ ਦੇ ਬਚਨ ਅਟੱਲ ਹੋਏ। ਫਿਰ ਜਿਸ ਤਰ੍ਹਾਂ ਆਪ ਜੀ ਨੂੰ ਦੱਸ ਚੁੱਕੇ ਹਾਂ ਕਿ ਚੋਹਲਾ ਸਾਹਿਬ ਤੋਂ ਜਦੋਂ ਆਏ, ਇਸ ਸਥਾਨ ਤੋਂ 300 ਕਦਮ ਦੀ ਦੂਰੀ ਤੇ ਗੁਰਦੁਆਰਾ ਰੋੜੀ ਸਾਹਿਬ ਸਾਧ ਸੰਗਤ ਜੀ ਸੁਸ਼ੋਭਿਤ ਹੈ। ਉਸ ਅਸਥਾਨ ਤੋਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਡੱਕਿਆ ਤੇ 300 ਕਦਮ ਅੱਗੇ ਚੱਲ ਕੇ ਇਸ ਅਸਥਾਨ ਨੂੰ ਪ੍ਰਗਟ ਕੀਤਾ ਤੇ ਨਮਸਕਾਰ ਕੀਤੀ। ਫਿਰ ਮੀਰੀ ਪੀਰੀ ਦੇ ਮਾਲਕ ਨੇ ਪੱਠੇਵਿੰਡਪੁਰ ਤੋਂ ਨਾਮ ਡੇਰਾ ਸਾਹਿਬ ਰੱਖਿਆ। ਇਸ ਅਸਥਾਨ ਤੇ ਪਾਤਸ਼ਾਹ ਜੀ ਨੇ ਖੂਹ ਲਵਾਇਆ ਤੇ ਫਿਰ ਗਾਂਹ ਨੂੰ ਚਾਲੇ ਪਾਉਣੇ ਸ਼ੁਰੂ ਕੀਤੇ। ਸੋ ਪੂਰਨਮਾਸ਼ੀ ਤੇ ਸੰਗਰਾਂਦ ਦੇ ਦਿਹਾੜੇ ਤੇ ਸੰਗਤਾਂ ਵਿਸ਼ੇਸ਼ ਤੌਰ ਤੇ ਇੱਥੇ ਇਸ਼ਨਾਨ ਕਰਨ, ਦਰਸ਼ਨ ਦੀਦਾਰੇ ਕਰਨ ਪਹੁੰਚਦੀਆਂ। ਆਪ ਨੂੰ ਜਿਸ ਤਰ੍ਹਾਂ ਦੱਸ ਚੁੱਕੇ ਹਾਂ ਕਿ ਮਹਾਂਪੁਰਖਾਂ ਵੱਲੋਂ ਸੇਵਾਦਾਰ ਸਿੰਘ ਪਹੁੰਚੇ ਨੇ ਤੇ ਬੜੇ ਪਿਆਰ ਦੇ ਨਾਲ ਸੇਵਾ ਨਿਭਾ ਰਹੇ ਨੇ ਸਾਰੇ ਵੀਰ, ਤੇ ਨਾਲ ਦੀ ਨਾਲ ਇੱਕ ਵੱਖਰੇ ਸੁਰ ਦੇ ਵਿੱਚ ਸਾਰੇ ਭਰਾ ਵਾਹਿਗੁਰੂ ਦਾ ਮੰਤਰ ਕਰ ਰਹੇ ਨੇ। ਆਪ ਜੀ ਨੂੰ ਪਤਾ ਹੀ ਆ ਕਿ ਮਹਾਂਪੁਰਖਾਂ ਨੇ ਬੜੇ ਪਿਆਰ ਦੇ ਨਾਲ ਪ੍ਰੇਰ ਕੇ ਇਹਨਾਂ ਨੌਜਵਾਨਾਂ ਸਿੰਘਾਂ ਨੂੰ ਸਿੱਖੀ ਵਾਲੇ ਪਾਸੇ ਜੋੜਿਆ ਏ ਤੇ ਗੁਰਧਾਮਾਂ ਦੀ ਸੇਵਾ ਕਰਨ ਦਾ ਇਹਨਾਂ ਨੂੰ ਦੱਸਿਆ ਹੈ ਕਿ ਕੀ ਮਹਾਤਮ ਹੈ। ਸੋ ਬਾਬਾ ਦਿਲਬਾਗ ਸਿੰਘ ਜੀ ਦੇ ਨਾਲ ਸਾਰੇ ਸੇਵਾਦਾਰ ਸਿੰਘ ਪਹੁੰਚ ਕੇ ਬੜੇ ਪਿਆਰ ਦੇ ਨਾਲ ਸੇਵਾ ਨਿਭਾ ਰਹੇ ਨੇ। ਆਪ ਜੀ ਨੂੰ ਦੱਸ ਚੁੱਕੇ ਹਾਂ ਕਿ ਤਰਨਤਾਰਨ ਦਰਬਾਰ ਸਾਹਿਬ ਵੀ ਸੇਵਾ ਕਰਦੇ ਨੇ ਤੇ ਅੱਜ ਇੱਥੋਂ ਦਾ ਉਪਰਾਲਾ ਕੀਤਾ ਗਿਆ ਸਾਧ ਸੰਗਤ ਜੀ। ਨਾਲ ਦੇ ਨਾਲ ਬਜ਼ੁਰਗ ਸਿੰਘ ਵੀ ਪਹੁੰਚੇ ਨੇ, ਨੌਜਵਾਨ ਸਿੰਘ ਵੀ ਪਹੁੰਚੇ ਨੇ ਤੇ ਬੜੇ ਪਿਆਰ ਦੇ ਨਾਲ ਸਾਰੇ ਸਿੰਘ ਸੇਵਾ ਨਿਭਾ ਰਹੇ ਨੇ। ਗੁਰੂ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਰਪਾ ਕਰਨ, ਇਹਨਾਂ ਨੂੰ ਸਦਾ ਹੀ ਸਿੱਖੀ ਦੇ ਨਾਲ, ਬਾਣੀ ਦੇ ਨਾਲ ਜੋੜੀ ਰੱਖਣ। ਇਸੇ ਤਰ੍ਹਾਂ ਮਹਾਂਪੁਰਖਾਂ ਦੀ ਪ੍ਰੇਰਣਾ ਦੇ ਨਾਲ ਸਾਧ ਸੰਗਤ ਜੀ ਸੇਵਾ ਨਿਭਾਉਂਦੇ ਰਹਿਣ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹਿਣ ਤੇ ਆਪਣਾ ਆਇਆ ਹੋਇਆ ਜਨਮ ਨੂੰ ਸੁਹੇਲਾ ਬਣਾ ਸਕਣ। ਸੋ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜੋ ਇੰਨੇ ਪਿਆਰ ਦੇ ਨਾਲ ਸੇਵਾ ਨਿਭਾ ਰਹੇ ਨੇ।
ਮਾਮਾ ਤੇਜ਼ ਤੁਰਨਾ ਕਰਕੇ ਭੁਲੇਖਾ ਪੈ ਜਾਂਦਾ। ਆਓ ਆਪ ਜੀ ਨੂੰ, ਜਿਸ ਤਰ੍ਹਾਂ ਆਪ ਜੀ ਨੂੰ ਦੱਸਿਆ ਹੈ ਕਿ 300 ਕਦਮ ਦੀ ਦੂਰੀ ਤੇ ਲਹਿੰਦੇ ਵਾਲੇ ਪਾਸੇ ਸਾਧ ਸੰਗਤ ਜੀ ਗੁਰਦੁਆਰਾ ਰੋੜੀ ਸਾਹਿਬ ਸਥਾਨ ਵੀ ਬਣਿਆ ਹੋਇਆ ਵਾ। ਉੱਥੇ ਛੇਵੇਂ ਪਾਤਸ਼ਾਹ ਜੀ ਨੇ ਆਪਣਾ ਜੋੜਾ ਉਤਾਰ ਕੇ ਇਸ ਅਸਥਾਨ ਨੂੰ ਪ੍ਰਗਟ ਕੀਤਾ ਤੇ ਫਿਰ ਤੋਂ ਇਸ ਨਗਰ ਦੇ ਵਿੱਚ ਲੋਹਾਰ ਪਿੰਡ ਤੋਂ ਸੰਗਤਾਂ ਉੱਠ ਕੇ ਆਪਣਾ ਇੱਥੇ ਵਾਸਾ ਕਰਨ ਲੱਗੀਆਂ ਤੇ ਤਕਰੀਬਨ ਹੁਣ ਕਾਫੀ ਸੰਗਤਾਂ, ਕਾਫੀ ਰੈਣ ਬਸੇਰਾ ਇੱਥੇ ਸੰਗਤਾਂ ਕਰ ਚੁੱਕੀਆਂ। ਮਹਾਰਾਜ ਦੀ ਕਿਰਪਾ ਹੈ, ਘਰ ਬਣ ਚੁੱਕੇ ਨੇ। ਸੋ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ, ਤੇ ਇਸ ਅਸਥਾਨ ਨੂੰ ਡੇਰਾ ਸਾਹਿਬ ਦਾ ਨਾਮ ਦਿੱਤਾ। ਸੋ ਸਾਧ ਸੰਗਤ ਜੀ, ਬੋਲਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਨੇ, ਅਣਜਾਣ ਬੱਚੇ ਸਮਝ ਕੇ ਮਾਫ ਕਰਿਓ। ਕਿਰਪਾ ਕਰਿਓ ਕਿ ਅਗਾਂਹ ਤੋਂ ਵੀ ਸੁਚੱਜੇ ਢੰਗ ਨਾਲ ਇਹ ਵੀਰ ਸੇਵਾ ਨਿਭਾ ਸਕਣ ਤੇ ਇਸੇ ਤਰ੍ਹਾਂ ਗੁਰੂ ਪੰਥ